ਸਵਾਗਤ ਹੈ ਬੱਚਿਓ ਤੁਹਾਡਾ ਇੱਕ ਵਾਰ ਫੇਰ। ਉਮੀਦ ਹੈ ਤੁਸੀਂ ਆਪਣੀ NTSE ਦੀ ਤਿਆਰੀ ਬਹੁਤ ਵਧੀਆ ਢੰਗ ਨਾਲ ਕਰ ਰਹੇ ਹੋਣੇ। ਇਸ ਵੀਡੀਓ ਤੋਂ ਪਹਿਲਾਂ ਅਸੀਂ ਸਮਾਜਿਕ ਸਿੱਖਿਆ NTSE ਲਈ 8 ਪਾਰਟ ਬਣਾ ਚੁੱਕੇ। ਜੇਕਰ ਤੁਸੀਂ ਉਹ ਨਹੀਂ ਵੇਖੇ ਤਾਂ ਤੁਸੀਂ ਉਹ ਵੀ ਜ਼ਰੂਰ ਦੇਖੋ, ਤੁਹਾਡੀ ਤਿਆਰੀ ਦੇ ਵਿੱਚ ਤੁਹਾਨੂੰ ਮਦਦ ਮਿਲੇਗੀ। ਅੱਜ ਅਸੀਂ ਇਸ ਵੀਡੀਓ ਦੇ ਵਿੱਚ 2019 NTSE ਦਾ ਜੋ ਪੇਪਰ ਸਟੇਜ ਫਸਟ ਲਈ ਹੋਇਆ ਸੀ, ਉਹ ਹੱਲ ਕਰਾਂਗੇ। ਤੁਸੀਂ ਦੇਖੋਗੇ ਬੜੇ ਸਿੰਪਲ ਕੁਐਸਚਨ ਹੈਗੇ, ਤੁਸੀਂ ਇਹਨਾਂ ਨੂੰ ਬੜੀ ਆਸਾਨੀ ਨਾਲ ਹੱਲ ਕਰ ਸਕਦੇ ਹੋ। ਬਹੁਤੇ ਕੁਐਸਚਨ ਤੁਹਾਨੂੰ ਆਉਂਦੇ ਵੀ ਹੋਣੇ। ਚਲੋ ਸਟਾਰਟ ਕਰੀਏ। ਅੱਜ ਦਾ ਪਹਿਲਾ ਪ੍ਰਸ਼ਨ ਹੈ, ਭਾਰਤ ਦੇ ਪਹਿਲੇ ਵਾਇਸਰਾਏ ਕੌਣ ਸੀ? ਹਾਂਜੀ, ਕੌਣ ਸੀ? ਚਾਰਲਸ ਜੌਨ ਕੈਨਿੰਗ। 1858 ਦੇ ਵਿੱਚ ਮਹਾਰਾਣੀ ਵਿਕਟੋਰੀਆ ਨੇ ਘੋਸ਼ਣਾ ਕੀਤੀ। ਤੁਹਾਨੂੰ ਦੱਸ ਦਈਏ, ਜਿਹੜੇ ਜੌਨ ਕੈਨਿੰਗ ਸੀ ਇਹ ਪਹਿਲੇ ਵਾਇਸਰਾਏ ਸੀ ਤੇ ਲਾਸਟ ਗਵਰਨਰ ਜਨਰਲ ਸੀ। ਠੀਕ ਹੈ ਜੀ। ਜਿਹੜੇ ਜੌਨ ਕੈਨਿੰਗ ਸੀ, ਯਾਦ ਰੱਖਿਓ, ਇਹ ਭਾਰਤ ਦੇ ਪਹਿਲੇ ਵਾਇਸਰਾਏ ਸੀ ਤੇ ਭਾਰਤ ਦੇ ਆਖਰੀ ਗਵਰਨਰ ਜਨਰਲ ਸੀ। 1858 ਦੇ ਵਿੱਚ ਗਵਰਨਰ ਜਨਰਲ ਦਾ ਅਹੁਦਾ ਖਤਮ ਕਰਤਾ ਤੇ ਉਹਦੀ ਜਗ੍ਹਾ ਤੇ ਕੀ ਬਣਾਇਆ ਜਾਣ ਲੱਗਿਆ? ਵਾਇਸਰਾਏ। ਠੀਕ ਹੈ ਜੀ। ਅਗਲਾ ਪ੍ਰਸ਼ਨ, ਰਮਾਇਣ ਅਤੇ ਮਹਾਭਾਰਤ ਵਿੱਚ ਪੰਜਾਬ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਸੀ? ਹਾਂਜੀ, ਕੀ ਕਿਹਾ ਜਾਂਦਾ ਸੀ? ਪੰਚਨਦ। Very good. ਪੰਚ ਦਾ ਮਤਲਬ ਪੰਜ, ਨਦ ਦਾ ਮਤਲਬ ਨਦੀਆਂ। ਅਗਲਾ ਪ੍ਰਸ਼ਨ, ਗੁਰੂ ਤੇਗ ਬਹਾਦਰ ਜੀ ਦਾ ਜਨਮ ਕਦੋਂ ਹੋਇਆ? ਹਾਂਜੀ, ਕਦੋਂ ਹੋਇਆ? 1621 ਦੇ ਵਿੱਚ। ਠੀਕ ਹੈ ਜੀ। ਪਹਿਲਾਂ ਇਹਨਾਂ ਦਾ ਨਾਮ ਕੀ ਸੀ? ਤਿਆਗਮਲ। ਇਸ ਤੋਂ ਬਾਅਦ ਇਹਨਾਂ ਨੇ ਇੱਕ ਲੜਾਈ ਦੇ ਵਿੱਚ ਬੜੇ ਜੌਹਰ ਵਿਖਾਏ, ਇਸ ਤੋਂ ਬਾਅਦ ਇਹਨਾਂ ਦਾ ਨਾਮ ਤੇਗ ਬਹਾਦਰ ਰੱਖਿਆ ਗਿਆ, ਮਤਲਬ ਤੇਗ ਦਾ ਧਨੀ। ਹਾਂਜੀ, ਅਗਲਾ ਪ੍ਰਸ਼ਨ, ਮੁਗਲ ਬਾਦਸ਼ਾਹ ਔਰੰਗਜ਼ੇਬ ਦੁਆਰਾ ਗੁਰੂ ਹਰਰਾਏ ਜੀ ਨੂੰ ਦਿੱਲੀ ਬੁਲਾਉਣ ਤੇ ਗੁਰੂ ਸਾਹਿਬ ਨੇ ਕਿਸ ਨੂੰ ਦਿੱਲੀ ਭੇਜਿਆ? ਹਾਂਜੀ, ਕਿਹਨੂੰ ਭੇਜਤਾ ਸੀ? ਰਾਮ ਰਾਏ ਨੂੰ। ਹਾਂਜੀ, ਅਗਲਾ ਪ੍ਰਸ਼ਨ, ਪਹਿਲੀ ਵਾਰ ਕਾਂਗਰਸ ਦੇ ਮੰਚ ਤੋਂ ਸਵਰਾਜ ਦੀ ਮੰਗ ਕਰਨ ਦਾ ਸਿਹਰਾ ਕਿਸ ਨੂੰ ਦਿੱਤਾ ਜਾਂਦਾ ਹੈ? ਕੀ ਨਾਮ ਸੀ ਉਹਨਾਂ ਦਾ? ਦਾਦਾ ਭਾਈ ਨੌਰੋਜੀ। ਆਪਸ਼ਨ 3 ਇਹਦੇ ਲਈ ਸਹੀ ਹੈਗੀ, ਦਾਦਾ ਭਾਈ ਨੌਰੋਜੀ। ਹਾਂਜੀ, ਅਗਲਾ ਪ੍ਰਸ਼ਨ, ਮੰਜੀ ਪ੍ਰਥਾ ਦੀ ਸ਼ੁਰੂਆਤ ਕਿਸ ਗੁਰੂ ਸਾਹਿਬ ਨੇ ਕੀਤੀ? ਹਾਂਜੀ, ਕਿਹਨਾਂ ਨੇ ਕੀਤੀ ਸੀ? ਗੁਰੂ ਅਮਰਦਾਸ ਜੀ ਨੇ। ਪਹਿਲੀ ਆਪਸ਼ਨ ਸਹੀ ਹੈ। ਕਿੰਨੇ ਮੰਜੇ ਬਣਾਈਆਂ ਸੀ ਪੁੱਤ? 22। ਗੁਰੂ ਅਮਰਦਾਸ ਜੀ ਕਾਫੀ ਬਿਰਧ ਸਨ, ਇਸ ਕਰਕੇ ਉਹਨਾਂ ਨੇ ਪੂਰੇ ਪ੍ਰਚਾਰ ਖੇਤਰ ਨੂੰ 22 ਭਾਗਾਂ ਦੇ ਵਿੱਚ ਵੰਡਤਾ ਤੇ ਨਾਮ ਕੀ ਦਿੱਤਾ ਗਿਆ ਇਹਨਾਂ 22 ਭਾਗਾਂ ਨੂੰ? ਮੰਜੀਆਂ। ਅਗਲਾ ਪ੍ਰਸ਼ਨ, ਬੰਦਾ ਸਿੰਘ ਬਹਾਦਰ ਨੇ ਕਿਸ ਸ਼ਹਿਰ ਨੂੰ ਆਪਣੀ ਰਾਜਧਾਨੀ ਬਣਾਇਆ? ਵੈਰੀ ਗੁੱਡ, ਲੋਹਗੜ੍ਹ ਨੂੰ। ਅਸੀਂ ਅਗਰ ਨਕਸ਼ਾ ਕਰਾਂਗੇ ਉਹਦੇ ਵਿੱਚ ਵੀ ਇਹ ਸਥਾਨ ਦਰਸਾਵਾਂਗੇ। ਅਗਲਾ ਪ੍ਰਸ਼ਨ, ਗਦਰ ਪਾਰਟੀ ਦਾ ਜਨਮ ਕਦੋਂ ਹੋਇਆ? ਹਾਂਜੀ, ਕਦੋਂ ਹੋਇਆ? 1913, 1 ਨਵੰਬਰ 1913, ਅਮਰੀਕਾ ਦਾ ਸ਼ਹਿਰ ਸੀ ਸਨ ਫਰਾਂਸਿਸਕੋ, ਉੱਥੇ ਗਦਰ ਪਾਰਟੀ ਦੀ ਸਥਾਪਨਾ ਕੀਤੀ ਗਈ ਸੀ। ਅਗਲਾ ਪ੍ਰਸ਼ਨ, 19ਵੀਂ ਸਦੀ ਦੇ ਮੱਧ ਵਿੱਚ ਇਟਲੀ ਨੂੰ ਕਿੰਨੇ ਰਾਜਾਂ ਵਿੱਚ ਵੰਡਿਆ ਗਿਆ ਅਤੇ ਕਿਸ 'ਤੇ ਇਤਾਲਵੀ ਰਿਆਸਤ ਦਾ ਰਾਜ ਸੀ? ਹਾਂਜੀ, ਇਹਦੇ ਲਈ ਆਪਸ਼ਨ ਪਹਿਲੀ ਸਹੀ ਹੈਗੀ, 7 ਭਾਗਾਂ ਵਿੱਚ ਵੰਡਿਆ ਗਿਆ ਸੀ। ਇਤਾਲਵੀ ਰਿਆਸਤ 'ਤੇ ਕਿਸ ਦਾ ਰਾਜ ਸੀ? ਸਾਰਡੀਨੀਆ ਪਾਈਡਮੌਂਟ। ਹਾਂਜੀ, ਅਗਲਾ ਪ੍ਰਸ਼ਨ 170 ਨੰਬਰ, ਉਸ ਮਹਿਲਾ ਰੂਪਕ ਦਾ ਨਾਮ ਦੱਸੋ ਜੋ ਫਰਾਂਸ ਦੀ ਪ੍ਰਤੀਨਿਧਤਾ ਕਰਦੀ ਹੈ। ਹਾਂਜੀ, ਕੀ ਨਾਮ ਹੈ ਉਹਨਾਂ ਦਾ? ਮਰੀਆਨ। ਪ੍ਰਸ਼ਨ ਨੰਬਰ 171, ਇੱਕ ਉਦਾਰ ਬਸਤੀਵਾਦੀ ਅਧਿਕਾਰੀ ਜਿਸ ਨੇ ਭਾਰਤ ਵਿੱਚ ਪ੍ਰੈਸ ਦੀ ਆਜ਼ਾਦੀ ਨੂੰ ਬਹਾਲ ਕਰਨ ਲਈ ਨਵੇਂ ਨਿਯਮ ਤਿਆਰ ਕੀਤੇ। ਹਾਂਜੀ, ਉਹਨਾਂ ਦਾ ਨਾਮ ਸੀ ਵਿਲੀਅਮ ਬੈਂਟਿੰਗ। ਠੀਕ ਹੈ, ਇਹ ਭਾਰਤ ਦੇ ਗਵਰਨਰ ਜਨਰਲ ਸਨ। ਇਹਨਾਂ ਨੇ ਬਹੁਤ ਸਾਰੇ ਸੁਧਾਰ ਕੀਤੇ ਵੀ, ਸਤੀ ਪ੍ਰਥਾ ਦੇ ਉੱਪਰ ਰੋਕ ਲਗਾਈ, ਠੀਕ ਹੈ, ਪ੍ਰੈਸ ਨੂੰ ਸੁਤੰਤਰਤਾ ਦਿੱਤੀ। ਇਹ ਕਾਫੀ ਉਦਾਰ ਗਵਰਨਰ ਜਨਰਲ ਸੀ ਭਾਰਤ ਲਈ। ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਦੇਸ਼ ਦੱਖਣ ਏਸ਼ੀਆਈ ਖੇਤਰੀ ਸਹਿਯੋਗ ਸੰਗਠਨ ਸਾਰਕ ਦਾ ਮੈਂਬਰ ਨਹੀਂ ਹੈ? ਇਹ ਅਸੀਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਕੀਤਾ ਹੈਗਾ ਵੀ ਕਿਹੜਾ ਮੈਂਬਰ ਨਹੀਂ ਹੈ। ਵੈਰੀ ਗੁੱਡ, ਚੀਨ ਸਾਰਕ ਦਾ ਮੈਂਬਰ ਨਹੀਂ ਹੈ। ਅਗਲਾ ਪ੍ਰਸ਼ਨ, ਦਮਨ ਤੋਂ ਗੋਆ ਤੱਕ ਦੇ ਤੱਟਵਰਤੀ ਮੈਦਾਨ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈਗਾ? ਹਾਂਜੀ, ਕੀ ਨਾਮ ਹੈ ਪੁੱਤ ਉਹਦਾ? ਕੋਂਕਣ ਤੱਟਵਰਤੀ ਮੈਦਾਨ। ਆਪਸ਼ਨ ਜਿਹੜੀ ਦੂਜੀ ਹੈ ਉਹਦੇ ਲਈ ਸਹੀ ਹੈ। ਦਮਨ ਤੋਂ ਗੋਆ ਤੱਕ ਕੀ ਕਿਹਾ ਜਾਂਦਾ ਵੀ ਉਹਨੂੰ? ਕੋਂਕਣ ਤੱਟਵਰਤੀ ਮੈਦਾਨ। ਗੋਆ ਤੋਂ ਲੈ ਕੇ ਕੇਰਲਾ ਤੱਕ ਜਿਹੜਾ ਤੱਟ ਉਹਨੂੰ ਕੀ ਕਿਹਾ ਜਾਂਦਾ ਗਾ? ਮਾਲਾਬਾਰ। ਕੀ ਕਿਹਾ ਜਾਂਦਾ ਪੁੱਤ ਉਹਨੂੰ? ਮਾਲਾਬਾਰ, ਮਾਲਾਬਾਰ। ਅਤੇ ਦੂਸਰੀ ਤਰਫ ਜਿਹੜਾ ਤਾਮਿਲਨਾਡੂ ਵਾਲੀ ਸਾਈਡ 'ਤੇ ਉਸ ਨੂੰ ਕੀ ਕਿਹਾ ਜਾਂਦਾ ਗਾ? ਕੋਰੋਮੰਡਲ ਤੱਟ। ਹਾਂਜੀ, ਅਗਲਾ ਪ੍ਰਸ਼ਨ, ਖੇਤਰਫਲ ਦੇ ਹਿਸਾਬ ਨਾਲ ਪੰਜਾਬ ਦਾ ਕਿਹੜਾ ਜ਼ਿਲ੍ਹਾ ਸਭ ਤੋਂ ਛੋਟਾ ਗਾ? ਤਾਂ ਸਾਰਿਆਂ ਨੂੰ ਪਤਾ ਹੋਣਾ, ਕਿਹੜਾ ਪੁੱਤ? ਪਠਾਨਕੋਟ। ਅਗਲਾ ਪ੍ਰਸ਼ਨ, ਸੰਵਹਿਣ ਵਰਖਾ ਆਮ ਤੌਰ 'ਤੇ ਕਿਹੜੇ ਖੇਤਰ ਵਿੱਚ ਪਾਈ ਜਾਂਦੀ ਹੈ? ਇਕਟੋਰੀਅਲ ਖੇਤਰ ਦੇ ਵਿੱਚ, ਭੂਮੱਧ ਸਾਗਰੀ ਖੇਤਰ ਹੈਗਾ ਜਿਹੜਾ 0 ਤੋਂ 10 ਡਿਗਰੀ ਉੱਤਰ, 0 ਤੋਂ 10 ਡਿਗਰੀ ਦੱਖਣ, ਉਸ ਦੇ ਵਿਚਕਾਰ ਜਿਹੜੀ ਸੰਵਹਿਣ ਵਰਖਾ ਹੈਗੀ ਉਹ ਜ਼ਿਆਦਾਤਰ ਪਾਈ ਜਾਂਦੀ ਹੈ। ਹਾਂਜੀ, ਅਗਲਾ ਪ੍ਰਸ਼ਨ, ਰਾਵੀ, ਜੇਲਮ ਅਤੇ ਚਨਾਬ ਕਿਸ ਨਦੀ ਦੀਆਂ ਸਹਾਇਕ ਨਦੀਆਂ ਹਨ? ਇਹ ਵੀ ਅਸੀਂ ਪਿਛਲੇ ਕੁਐਸਚਨਾਂ ਦੇ ਵਿੱਚ ਕੀਤਾ ਵੀ ਵੀਡੀਓ ਦੇ ਵਿੱਚ। ਕਿਸ ਦੀਆਂ ਸਹਾਇਕ ਨਦੀਆਂ ਨੇ? ਸਿੰਧ। ਅਤੇ ਇਹ ਚਾਰੇ ਨਦੀਆਂ ਹੁਣ ਕਿਸ ਦੇਸ਼ 'ਚ ਨੇ? ਪਾਕਿਸਤਾਨ 'ਚ। ਰਾਵੀ ਦਾ ਕੁਝ ਹਿੱਸਾ ਭਾਰਤ ਵਿੱਚ ਵੀ ਵਹਿੰਦਾ ਹੈਗਾ। ਹਾਂਜੀ, ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕੌਣ ਬੀ ਸ਼ੇਪਡ ਘਾਟੀ ਦਾ ਨਿਰਮਾਣ ਕਾਰਕ ਹੈ?
ਹਾਂਜੀ, ਕੌਣ ਤਿਆਰ ਕਰਦਾ ਬੀ ਸ਼ੇਪ ਘਾਟੀ? ਨਦੀ, ਦਰਿਆ। ਆਪਾਂ ਕਰਦੇ ਹਾਂ ਨਾ ਡੈਲਟਾ, ਡੈਲਟਾ ਦੀ ਜਿਹੜੀ ਸ਼ਕਲ ਆ ਉਹ ਬੀ ਸ਼ੇਪ ਵਰਗੀ ਹੁੰਦੀ ਹੈ, ਤੇ ਕੌਣ ਬਣਾਉਂਦੀਆਂ ਨੇ ਡੈਲਟਾ? ਨਦੀਆਂ ਬਣਾਉਂਦੀਆਂ ਨੇ। ਹਾਂਜੀ, ਅਗਲਾ ਪ੍ਰਸ਼ਨ, ਪੰਜਾਬ ਵਿੱਚ ਕਿਸ ਕਿਸਮ ਦੀ ਮਿੱਟੀ ਪਾਈ ਜਾਂਦੀ ਹੈ? ਹਾਂਜੀ, ਇੱਥੇ ਉਲਝਿਓ ਨਾ ਪੁੱਤ, ਜਿਹੜੀ ਕਛਾਈ ਮਿੱਟੀ ਹੁੰਦੀ ਹੈਗੀ ਇਹਨੂੰ ਐਲੋਵੀਅਲ ਔਲ ਜਾਂ ਜਲੋੜੀ ਮਿੱਟੀ ਵੀ ਕਿਹਾ ਜਾਂਦਾ। ਤੁਸੀਂ ਇਹਨੂੰ ਇੰਗਲਿਸ਼ 'ਚ ਪੜ੍ਹ ਸਕਦੇ ਹੋਗੇ। ਇਹਦੇ ਲਈ ਆਪਸ਼ਨ ਦੂਜੀ ਸਹੀ ਹੈਗੀ। ਐਲੋਵੀਅਲ ਸੋਲ ਮਤਲਬ ਆਪਾਂ ਪੜ੍ਹਦੇ ਹਾਂ ਨਾ ਕਿ ਜਲੋੜੀ ਮਿੱਟੀ ਹੈ ਨਾ, ਤਾਂ ਇਹਨੂੰ ਹੀ ਕਛਾਈ ਮਿੱਟੀ ਕਿਹਾ ਜਾਂਦਾ ਹੈਗਾ। ਇਸ ਲਈ ਇਹਦੇ ਲਈ ਆਪਸ਼ਨ ਕਿਹੜੀ ਸਹੀ ਹੋਵੇਗੀ? ਦੂਜੀ। ਪੰਜਾਬ ਵਿੱਚ ਜਲੋੜੀ ਮਿੱਟੀ ਜਾਂ ਕਛਾਈ ਮਿੱਟੀ ਪਾਈ ਜਾਂਦੀ ਹੈ। ਹਾਂਜੀ, ਅਗਲਾ ਪ੍ਰਸ਼ਨ, ਭਾਰਤ ਦਾ ਸਭ ਤੋਂ ਪਹਿਲਾ ਐਕਸਪ੍ਰੈਸ ਹਾਈਵੇ ਕਿਹੜਾ ਗਾ? ਹਾਂਜੀ, ਕਿਹੜਾ ਗਾ? ਇਹਦੇ ਲਈ ਵੀ ਆਪਸ਼ਨ ਦੂਜੀ ਸਹੀ ਹੈਗੀ, ਮੁੰਬਈ ਤੋਂ ਪੂਨੇ ਤੱਕ ਦਾ। ਅਗਲਾ ਪ੍ਰਸ਼ਨ, ਕਿਸੇ ਦੇਸ਼ ਦੀਆਂ ਭੋਜਨ ਦੀਆਂ ਜ਼ਰੂਰਤਾਂ ਕਿਵੇਂ ਨਿਰਧਾਰਤ ਕੀਤੀਆਂ ਜਾਂਦੀਆਂ ਨੇ? ਹਾਂਜੀ, ਇਹਦੇ ਲਈ ਆਪਸ਼ਨ 1 ਬਿਲਕੁਲ ਸਹੀ ਹੈ, ਜਨਸੰਖਿਆ ਦੇ ਸਾਈਜ਼, ਕਿੰਨੀ ਜਨਸੰਖਿਆ ਹੈਗੀ ਅਤੇ ਉਹਨਾਂ ਦੇ ਰਹਿਣ ਸਹਿਣ ਦੇ ਪੱਧਰ ਨੂੰ ਵੇਖ ਕੇ। ਹਾਂਜੀ, ਅਗਲਾ ਪ੍ਰਸ਼ਨ, ਕਰਕ ਰੇਖਾ ਕਿਹੜੇ ਰਾਜ ਵਿੱਚੋਂ ਗੁਜ਼ਰਦੀ ਹੈ? ਕਰਕ ਰੇਖਾ ਭਾਰਤ ਦੇ 8 ਰਾਜਾਂ ਵਿੱਚੋਂ ਗੁਜ਼ਰਦੀ ਹੈ ਨਾ। ਹਾਂਜੀ, ਅਤੇ ਇਹਨਾਂ ਦੇ ਵਿੱਚੋਂ ਕਿਹੜੇ ਵਿੱਚੋਂ ਗੁਜ਼ਰਦੀ ਹੈਗੀ? ਮਿਜ਼ੋਰਮ ਦੇ ਵਿੱਚੋਂ। ਠੀਕ ਹੈ ਜੀ। ਹਾਂਜੀ, ਅਗਲਾ ਪ੍ਰਸ਼ਨ, ਇਹਨਾਂ ਖੇਤਰਾਂ ਵਿੱਚੋਂ ਕਿਹੜੇ ਖੇਤਰ ਵਿੱਚ ਪਟਸਨ ਮਿੱਲਾਂ ਜ਼ਿਆਦਾ ਹਨ? ਹਾਂਜੀ, ਕਿਹੜੇ ਵਿੱਚ ਨੇ? ਪੱਛਮੀ ਬੰਗਾਲ, ਕਿਉਂਕਿ ਪਟਸਨ ਇਸ ਸਾਈਡ ਦੀ ਜ਼ਿਆਦਾ ਪਈਆਂ, ਪਟਸਨ ਮਤਲਬ ਜੂਟ। ਹਾਂਜੀ, ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਵੀਟੋ ਸ਼ਕਤੀ ਕਿਸ ਦੇਸ਼ ਕੋਲ ਨਹੀਂ ਹੈ? ਹਾਂਜੀ, ਕਿਹਦੇ ਕੋਲ ਨਹੀਂ ਹੈ? ਭਾਰਤ ਕੋਲ ਨਹੀਂ ਹੈ। ਵੀਟੋ ਦਾ ਮਤਲਬ ਕੀ ਹੁੰਦਾ ਪੁੱਤ? ਨਾ ਕਹਿਣ ਦੀ ਸ਼ਕਤੀ, ਸੌਰੀ, ਮਨਾ ਕਰਨ ਦੀ ਸ਼ਕਤੀ। ਹਾਂਜੀ, ਜੇ ਜਦੋਂ ਆਪਾਂ ਅਗਲਾ ਟੋਪਿਕ ਕਰਾਂਗੇ ਨਾ UNO, United nation organisation, ਉਹਦੇ ਵਿੱਚ 5 ਦੇਸ਼ਾਂ ਕੋਲ ਜਿਹੜੇ ਉਹਦੇ ਇਸ ਪੱਕੇ ਮੈਂਬਰ ਹੈਗੇ ਉਹਨਾਂ ਕੋਲ ਵੀਟੋ ਪਾਵਰ ਹੈਗੀ, ਪਰ ਭਾਰਤ ਕੋਲ ਵੀਟੋ ਪਾਵਰ ਨਹੀਂ ਹੈ। ਹਾਂਜੀ, ਅਗਲਾ ਪ੍ਰਸ਼ਨ, ਨਿਆਂਇਕ ਪੁਨਰ ਨਿਰੀਖਣ ਦਾ ਸਿਧਾਂਤ ਕਿਸ ਤੋਂ ਲਿਆ ਗਿਆ ਹੈਗਾ? ਹਾਂਜੀ, ਕਿਹੜੇ ਦੇਸ਼ ਤੋਂ ਲਿਆ ਗਿਆ ਹੈਗਾ? ਸੰਯੁਕਤ ਰਾਜ ਅਮਰੀਕਾ ਤੋਂ, USA ਤੋਂ। ਹਾਂਜੀ, ਅਗਲਾ ਪ੍ਰਸ਼ਨ, ਪੰਜਾਬ ਵਿੱਚ ਲੋਕ ਸਭਾ ਅਤੇ ਰਾਜ ਸਭਾ ਲਈ ਕਿੰਨੇ ਮੈਂਬਰ ਚੁਣੇ ਜਾਂਦੇ ਹੈਗੇ? ਕਿਹੜੀ ਆਪਸ਼ਨ ਸਹੀ ਹੈ? ਦੂਜੀ, ਲੋਕ ਸਭਾ ਲਈ 13, ਰਾਜ ਸਭਾ ਲਈ 7। ਅਗਲਾ ਪ੍ਰਸ਼ਨ, ਰਾਸ਼ਟਰਪਤੀ ਦੀ ਚੋਣ ਕਰਨ ਲਈ ਚੋਣ ਮੰਡਲ ਵਿੱਚ ਕੌਣ-ਕੌਣ ਭਾਗ ਲੈਂਦਾ ਗਾ? ਹਾਂਜੀ, ਇਹਦੇ ਲਈ ਆਪਸ਼ਨ ਤੀਜੀ ਬਿਲਕੁਲ ਸਹੀ ਹੈ, ਲੋਕ ਸਭਾ, ਰਾਜ ਸਭਾ ਅਤੇ ਰਾਜਾਂ ਦੀਆਂ ਵਿਧਾਨ ਸਭਾਵਾਂ ਦੇ ਚੁਣੇ ਹੋਏ ਮੈਂਬਰ ਅਤੇ ਕੇਂਦਰੀ ਸ਼ਾਸਿਤ ਪ੍ਰਦੇਸ਼ਾਂ ਦੇ ਚੁਣੇ ਹੋਏ ਮੈਂਬਰ ਇਹਦੇ ਵਿੱਚ ਭਾਗ ਲੈਂਦੇ ਹੈਗੇ ਅਤੇ ਰਾਸ਼ਟਰਪਤੀ ਦੀ ਚੋਣ ਕਰਦੇ ਹੈਗੇ। ਹਾਂਜੀ, ਅਗਲਾ ਪ੍ਰਸ਼ਨ, ਸ਼ਾਂਤਮਈ ਸਹਿਹੋਂਦ ਹੇਠ ਲਿਖਿਆਂ ਵਿੱਚੋਂ ਕਿਸ ਸਮਝੌਤੇ ਦਾ ਸਿਧਾਂਤ ਹੈ?
ਹਾਂਜੀ, ਵੈਰੀ ਗੁੱਡ, ਪੰਚਸ਼ੀਲ ਦਾ। ਕਿੰਨਾ ਕਿੰਨਾ ਵਿਚਕਾਰ ਹੋਇਆ ਸੀ ਪੰਚਸ਼ੀਲ? ਚੀਨ ਤੇ ਭਾਰਤ ਵਿਚਕਾਰ। ਕਦੋਂ ਹੋਇਆ ਸੀ? 1954 ਦੇ ਵਿੱਚ। ਠੀਕ ਹੈ ਜੀ, ਯਾਦ ਰੱਖਿਓ। ਅਗਲਾ ਪ੍ਰਸ਼ਨ, ਅੰਤਰਰਾਸ਼ਟਰੀ ਪੱਧਰ ਤੇ ਭਾਰਤ ਕਿਸ ਗੱਲ ਦੀ ਸਖਤ ਵਿਰੋਧਤਾ ਕਰਦਾ ਗਾ? ਹਾਂਜੀ, ਹਰ ਕਿਸਮ ਦੇ ਅੱਤਵਾਦ ਦੀ। ਅਗਲਾ ਪ੍ਰਸ਼ਨ, ਵਿਦੇਸ਼ੀਆਂ ਨੂੰ ਇਹਨਾਂ ਵਿੱਚੋਂ ਕਿਹੜੇ ਅਧਿਕਾਰ ਨਹੀਂ ਦਿੱਤੇ ਜਾਂਦੇ? ਰਾਜਨੀਤਿਕ ਅਧਿਕਾਰ, ਆਰਥਿਕ ਅਧਿਕਾਰ, ਸਮਾਜਿਕ ਅਧਿਕਾਰ, ਮਨੁੱਖੀ ਅਧਿਕਾਰ। ਹਾਂਜੀ, ਕਿਹੜੇ ਅਧਿਕਾਰ ਨਹੀਂ ਦਿੱਤੇ ਜਾਂਦੇ? ਰਾਜਨੀਤਿਕ ਅਧਿਕਾਰ। ਬਾਕੀ ਤਿੰਨੋਂ ਅਧਿਕਾਰ ਮਿਲਦੇ ਹੈਗੇ ਉਹਨਾਂ ਨੂੰ। ਅਗਲਾ ਪ੍ਰਸ਼ਨ, ਰਾਜ ਦਾ ਮੁੱਖ ਮੰਤਰੀ ਕਿਸ ਨਾਲ ਸੰਬੰਧ ਰੱਖਦਾ ਗਾ? ਹਾਂਜੀ, ਵੈਰੀ ਗੁੱਡ, ਰਾਜ ਵਿਧਾਨ ਸਭਾ ਨਾਲ। ਰਾਜ ਸਭਾ ਤੇ ਲੋਕ ਸਭਾ ਕੇਂਦਰ ਦੇ ਦੋ ਸੰਸਦ ਦੇ ਦੋ ਸਦਨ ਨੇਗੇ, ਤੇ ਜਿਹੜੀ ਰਾਜ ਵਿਧਾਨ ਸਭਾ, ਰਾਜ ਵਿਧਾਨ ਪਰਿਸ਼ਦ, ਇਹ ਰਾਜਾਂ ਦੇ ਵਿੱਚ ਵਿਧਾਨ ਜਿਹੜੀ ਸੰਸਦ ਹੁੰਦੀ ਹੈਗੀ, ਵਿਧਾਨ ਮੰਡਲ, ਉਹਦੇ ਹਿੱਸੇ ਹੈਗੇ। ਹਾਂਜੀ, ਅਗਲਾ ਪ੍ਰਸ਼ਨ, ਮੁਫਤ ਅਤੇ ਜ਼ਰੂਰੀ ਸਿੱਖਿਆ ਦਾ ਅਧਿਕਾਰ ਭਾਰਤ ਵਿੱਚ ਕਦੋਂ ਲਾਗੂ ਕੀਤਾ ਗਿਆ? ਹਾਂਜੀ, ਕਦੋਂ ਲਾਗੂ ਕੀਤਾ ਗਿਆ? ਅਪ੍ਰੈਲ 2010 ਦੇ ਵਿੱਚ। ਇਹਦੇ ਤਹਿਤ ਜਿਹੜੇ ਛੋਟੇ ਬੱਚੇ ਹੈਗੇ 6 ਤੋਂ 14 ਸਾਲ ਤੱਕ ਦੇ, ਉਹਨਾਂ ਨੂੰ ਮੁਫਤ ਤੇ ਲਾਜ਼ਮੀ ਸਿੱਖਿਆ ਦਿੱਤੀ ਜਾਂਦੀ ਹੈਗੀ। ਹਾਂਜੀ, ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜੀ ਵਿਸ਼ੇਸ਼ਤਾ ਸੰਸਦੀ ਪ੍ਰਣਾਲੀ ਦੀ ਨਹੀਂ ਹੈ? ਹਾਂਜੀ, ਇਹਦੇ ਲਈ ਜਿਹੜੀ ਆਪਸ਼ਨ ਦੂਜੀ ਹੈਗੀ ਉਹ ਸਹੀ ਹੈਗੀ। ਅਗਲਾ ਪ੍ਰਸ਼ਨ, ਖੇਤੀ ਵਿੱਚ ਖਾਸ ਤੌਰ ਤੇ ਕਣਕ ਅਤੇ ਚਾਵਲ ਵਿੱਚ ਹੋਣ ਵਾਲੇ ਅਸਧਾਰਨ ਵਾਧੇ ਨੂੰ ਕੀ ਨਾਮ ਦਿੱਤਾ ਗਿਆ ਹੈਗਾ? ਹਾਂਜੀ, ਕੀ ਨਾਮ ਦਿੱਤਾ ਜਾਂਦਾ ਹੈਗਾ? ਹਰੀ ਕ੍ਰਾਂਤੀ। ਆਪਾਂ ਪੜ੍ਹਿਆ ਨਾ, ਕਦੋਂ ਆਈ ਸੀ ਇਹ? 1966, 1967, 66 67 ਦੇ ਵਿੱਚ ਆਈ ਸੀ। ਇਹਦੇ ਨਾਲ ਕਣਕ ਅਤੇ ਚਾਵਲ ਦੇ ਉਤਪਾਦਨ ਵਿੱਚ ਬਹੁਤ ਵਾਧਾ ਹੋਇਆ। ਹਾਂਜੀ, ਅਗਲਾ ਪ੍ਰਸ਼ਨ, ਉੱਦਮੀ ਨੂੰ ਉਸ ਦੀਆਂ ਸਾਧਨ ਸੇਵਾਵਾਂ ਦੇ ਬਦਲੇ ਕੀ ਇਨਾਮ ਮਿਲਦਾ ਗਾ ਵੀ? ਹਾਂਜੀ, ਉਹਨੂੰ ਕੀ ਪ੍ਰਾਪਤ ਹੁੰਦਾ ਗਾ? ਲਾਭ ਪ੍ਰਾਪਤ ਹੁੰਦਾ ਗਾ ਉਹਨੂੰ। ਹਾਂਜੀ, ਅਗਲਾ ਪ੍ਰਸ਼ਨ, ਜਦ ਕਿਸੇ ਕੰਮ ਵਿੱਚ ਲੋੜ ਤੋਂ ਵੱਧ ਮਜ਼ਦੂਰਾਂ ਨੂੰ ਕੰਮ 'ਤੇ ਲਗਾਇਆ ਜਾਂਦਾ ਹੈ ਤਾਂ ਵਾਧੂ ਲਗਾਏ ਗਏ ਮਜ਼ਦੂਰਾਂ ਨੂੰ ਕਿਹੜੇ ਬੇਰੁਜ਼ਗਾਰ ਕਿਹਾ ਜਾਵੇਗਾ? ਹਾਂਜੀ, ਇਹਦੇ ਲਈ ਆਪਸ਼ਨ ਦੂਜੀ ਸਹੀ ਹੈ। ਕਿਹੜੇ ਬੇਰੁਜ਼ਗਾਰ ਹੋਣਗੇ ਪੁੱਤ ਉਹ? ਛੁਪੇ ਹੋਏ ਬੇਰੁਜ਼ਗਾਰ। ਅਗਲਾ ਪ੍ਰਸ਼ਨ, ਸਰਕਾਰ ਦੀ ਆਮਦਨ ਅਤੇ ਖਰਚ ਸੰਬੰਧੀ ਨੀਤੀ ਨੂੰ ਕੀ ਕਿਹਾ ਜਾਂਦਾ ਹੈਗਾ? ਇਹ ਵੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਕੀਤਾ ਗਾ। ਵੈਰੀ ਗੁੱਡ, ਕੀ ਕਿਹਾ ਜਾਂਦਾ ਹੈਗਾ? ਰਾਜਕੋਸ਼ੀ ਨੀਤੀ। ਅਗਲਾ ਪ੍ਰਸ਼ਨ, ਸਰਕਾਰ ਦੀ ਆਮਦਨ ਅਤੇ ਖਰਚ ਸੰਬੰਧੀ ਨੀਤੀ, ਸੌਰੀ, ਭਾਰਤ ਵਿੱਚ ਨਵੀਂ ਉਦਯੋਗਿਕ ਨੀਤੀ ਕਦੋਂ ਲਾਗੂ ਕੀਤੀ ਗਈ? ਇਹ ਵੀ ਆਪਾਂ ਪਿਛਲੀ ਵੀਡੀਓ ਦੇ ਵਿੱਚ ਕਰਕੇ ਆਏਂਗੇ। ਕਦੋਂ ਲਾਗੂ ਕੀਤਾ ਪੁੱਤ? 1991 ਦੇ ਵਿੱਚ। Very good. ਅਗਲਾ ਪ੍ਰਸ਼ਨ, ਭਾਰਤ ਵਿੱਚ ਕਿੰਨੇ ਪ੍ਰਤੀਸ਼ਤ ਲੋਕ ਗਰੀਬੀ ਰੇਖਾ ਤੋਂ ਹੇਠਾਂ ਰਹਿੰਦੇ ਹੈਗੇ?
ਹਾਂਜੀ, ਕਿੰਨੇ ਰਹਿੰਦੇ ਹੈਗੇ? 21.9। ਇਹਦੇ ਲਈ ਪਹਿਲੀ ਆਪਸ਼ਨ ਸੀ ਆ ਜਾਏਗੀ। ਹਾਂਜੀ, ਅਗਲਾ ਪ੍ਰਸ਼ਨ, ਭਾਰਤ ਸਰਕਾਰ ਦੀ ਮਨਰੇਗਾ ਯੋਜਨਾ ਹੇਠ ਮਜ਼ਦੂਰਾਂ ਨੂੰ ਕਿੰਨੇ ਦਿਨਾਂ ਦਾ ਰੁਜ਼ਗਾਰ ਪ੍ਰਦਾਨ ਕਰਵਾਇਆ ਜਾਂਦਾ ਹੈਗਾ? ਹਾਂਜੀ, ਵੈਰੀ ਗੁੱਡ, 100 ਦਿਨਾਂ ਦਾ। ਅਗਲਾ ਪ੍ਰਸ਼ਨ, ਬੈਂਕਿੰਗ ਸੇਵਾਵਾਂ ਨੂੰ ਅਰਥ ਵਿਵਸਥਾ ਦੇ ਕਿਹੜੇ ਖੇਤਰ ਵਿੱਚ ਸ਼ਾਮਿਲ ਕੀਤਾ ਜਾਂਦਾ ਹੈਗਾ? ਹਾਂਜੀ, ਕਿਹੜਾ ਖੇਤਰ ਹੁੰਦਾ ਹੈਗਾ ਇਹ? ਸੇਵਾ ਖੇਤਰ। ਠੀਕ ਹੈ ਜੀ। ਇਸ ਤਰੀਕੇ ਨਾਲ ਅਸੀਂ ਜਿਹੜਾ 2019 ਦਾ NTSE ਦਾ ਪੇਪਰ ਸੀ, ਉਹਦੇ 40 ਕੁਐਸਚਨ ਹੱਲ ਕਰ ਲਏ ਅਤੇ ਮੈਨੂੰ ਲੱਗਦਾ ਹੈਗਾ ਇਹਦੇ ਵਿੱਚੋਂ ਤੁਹਾਨੂੰ 30 ਤੋਂ ਲੈ ਕੇ ਜਿਹੜੇ 35 ਕੁਐਸਚਨ ਸੀ, ਬਹੁਤੇ ਬੱਚਿਆਂ ਨੂੰ ਲਗਭਗ ਸਾਰੇ ਇਹ ਕੁਐਸਚਨ ਆਉਂਦੇ ਹੋਣੇ, ਕਿਉਂਕਿ ਸੌਖੇ ਕੁਐਸਚਨ ਹੈਗੇ। ਜੇਕਰ ਤੁਸੀਂ ਚੰਗੇ ਤਰੀਕੇ ਨਾਲ ਤਿਆਰੀ ਕਰੋਗੇ ਤਾਂ SST ਦਾ ਜਿਹੜਾ ਪਾਰਟ ਹੈਗਾ ਉਹ ਤੁਹਾਡੇ ਲਈ ਬਹੁਤ ਸਿੰਪਲ ਹੈਗਾ ਅਤੇ ਸਕੋਰਿੰਗ ਹੋਵੇਗਾ। ਠੀਕ ਹੈ ਜੀ। ਆਪਾਂ ਜਲਦ ਅਗਲੀ ਵੀਡੀਓ ਦੇ ਵਿੱਚ ਮਿਲਾਂਗੇ। ਧੰਨਵਾਦ।